ਗੁਰਦਾਸਪੁਰ ਦੇ ਮੁਹੱਲਾ ਪੰਚਾਇਤੀ ਨਗਰ ਵਿੱਚ ਸਬਜ਼ੀ ਮੰਡੀ ਵਿਖੇ ਸਬਜ਼ੀ ਵੇਚਣ ਦਾ ਕੰਮ ਕਰਨ ਵਾਲੇ ਗਗਨ ਚਰਲੋਪੀਆ ਦਾ ਸਪਲੈਂਡਰ ਮੋਟਰਸਾਈਕਲ ਛੁੱਤਰਵਾਰ ਸਵੇਰੇ 12:30 ਵਜੇ ਗਲੀ ਤੋਂ ਚੋਰੀ ਹੋ ਗਿਆ ਜਿਸ ਦੀ ਸ਼ਿਕਾਇਤ ਉਸਨੇ थाना ਸਿਟੀ ਗੁਰਦਾਸਪੁਰ ਨੂੰ ਦਿੱਤੀ ਹੈ ਪਰੰਤੂ ਗੁਰਦਾਸਪੁਰ ਸ਼ਹਿਰ ਵਿੱਚ ਨਸ਼ੇੜੀ ਅਤੇ ਚੋਰਾਂ ਦਾ ਪੂਰਾ ਬੋਲਬਾਲਾ ਹੈ ਲਗਾਤਾਰ ਮੋਟਰਸਾਈਕਲ ਚੋਰੀਆਂ ਅਤੇ ਘਟਨਾਵਾਂ ਵਿੱਚ ਵਾਧਾ ਹੋ ਰਿਹਾ ਹੈ ਜਿਸਤੇ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਵਾਰਦਾਤ ਕਦੀ ਹੋਣੀ ਭਾਜੀ ਮੈਂ ਇੱਕ ਮਜ਼ਦੂਰ ਬੰਦਾ ਵਾਂ ਗਰੀਬ ਪਰਵਾਰ ਦਾ ਸੰਬੰਧ ਰਹਾ ਦਾ ਆਪਣਾ ਦਿਹਾੜੀ ਲਾ ਕੇ ਬੱਚੇ ਪਾਲਣ ਦੇ ਆ ਮੈਂ ਮੰਡੀੋਂ ਸਬਜ਼ੀ ਵੇਚਦਾ ਵਾਂ ਘਰ ਆਇਆ ਜੀ ਸਾਢੇ 8 ਵਜੇ ਮੈਂ ਘਰ ਆਇਆ ਘਰ ਆਣ ਕੇ ਇਸ਼ਨਾਨ ਕੀਤਾ ਮਹਾਰਾਜ ਮਹਾਰਾਜ ਦੇ ਮੱਥਾ ਮੱਥਾ ਟੇਕਿਆ ਰੋਟੀ ਡਾਟੀ ਖਾਧੀ ਤੇ 12 3 ਤੇ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਜੀ ਦੂਜੀ ਵਾਰੀ ਮੇਰਾ ਮੋਟਰਸਾਈਕਲ ਚੋਰੀ ਹੋਇਆ ਜੀ ਤੇ ਇਹ ਪ੍ਰਸ਼ਾਸਨ ਨੂੰ ਅੱਗੇ ਵੀ ਬੇਨਤੀ ਕੀਤੀ ਉਦੋਂ ਵੀ ਨਹੀਂ ਲੱਭਿਆ ਤੇ ਮੈਨੂੰ ਲੱਗਦਾ ਤੇ ਕਵਰ ਹੋਣ ਵੀ ਨਹੀਂ ਹੋਣਾ ਕਿਉਂਕਿ ਮੈਂ ਸਵੇਰ ਦੀਆਂ ਫੋਟੋਆਂ ਵੀ ਦੇ ਚੁੱਕਾ ਹਾਂ ਮੈਂ ਗਲੀ ਦੇ ਵਿੱਚ ਆਪਣੇ ਮਹੱਲੇ ਦਾ ਮੇਰੀ ਬੜੀ-ਬੜੀ ਦੀ ਸਾਰੇ ਮੈਨੂੰ ਕੈਮਰੇ 'ਚ ਦੱਸਦੇ ਆ ਆਹ ਮੁੰਡੇ ਆ ਦੋ ਮੁੰਡੇ ਆ ਤੇ ਅਜੇ ਤੱਕ ਪ੍ਰਸ਼ਾਸਨ ਨੂੰ ਮੈਂ ਦੋ ਤਿੰਨ ਫੇਰੇ ਸਿਟੀ ਮਾਰ ਗਿਆ ਮੈਨੂੰ ਐਸਐਸਪੀ ਸਾਹਿਬ ਵੀ ਨਹੀਂ ਮਿਲਿਆ ਅਜੇ ਤੱਕ ਤੇ ਦੱਸੋ ਮੈਂ ਕਿੱਧਰ ਜਾਵਾਂ ਐਸਐਸਪੀ ਸਾਹਿਬ ਅੱਗੇ ਹੁਣ ਜਾ ਕੇ ਮੈਂ ਜਾ ਕੇ ਬੈਠਾਂਗਾ ਕਿਉਂਕਿ ਮੈਂ ਕਾਮਰੇਡ ਬੰਦਾ ਵਾਂ ਅਸੀਂ ਲੋਕਾਂ ਦੇ ਮੁੱਦੇ ਚੁੱਕਣ ਵਾਲੇ ਬੰਦੇ ਆ ਤੇ ਮੈਂ ਆਪਣਾ ਮੁੱਦਾ ਹੁਣ ਉੱਥੇ ਬੈਠ ਕੇ ਚੁੱਕਣਾ ਹਲਾ ਦੇਨੇ ਮਾੜੇ ਕਰਦੇ ਆ ਕਾਰੋਬਾਰ ਅੱਗੇ ਨਹੀਂ ਹੈਗੇ ਮੋਟਰਸਾਈਕਲ ਤੇ ਮੋ ਮੇਰਾ ਮੋਟਰਸਾਈਕਲ ਭਾਈ 2013 ਸਪਲੈਂਡਰ ਹੀ ਬਲੈਕ ਰੰਗ ਦਾ ਮੁੰਡੇ ਵੀ ਆ ਗਏ ਮੇਰੇ ਕੋ ਫੋਟੋਆਂ ਵੀ ਆ ਗਈਆਂ ਜੀ ਤੇ ਫੇਰ ਅਜੇ ਕਾਰਵਾਈ ਨਹੀਂ ਹੋਣ ਢੀ ਪਹਿਲਾ ਦੂਜਾ ਮੋਟਰਸਾਈਕਲ ਪਹਿਲਾਂ ਕਦੇ ਚੋਰੀ ਹੋਇਆ ਸੀ ਪਾਲਾ ਭਾਜੀ ਮੇਰਾ 8 ਸਾਲ ਪਹਿਲਾਂ ਬਜਾ ਚਿਤਕੋ ਮੈਨੂੰ ਮੇਰਾ ਮੋਟਰਸਾਈਕਲ ਸੀ ਉਦੋਂ ਬੜੀ ਮੁਸ਼ਕਲ ਮੈਂ ਕਮੇਟੀਆਂ ਪਾਪ ਹੋ ਕੇ 3 ਸਾਲ ਬਾਅਦ ਲਿਆ ਤੇ ਹੁਣ ਫੇਰ ਮੇਰਾ ਚੋਰੀ ਹੋ ਗਿਆ ਮਾਤੜ ਬੰਦਾ ਮੈਂ ਜੀ ਤੇ ਕੀ ਮੰਗ ਕਰਦੇ ਮੰਗੇ ਇਹੋ ਕਰਨ ਦੇ ਐਸਐਸਪੀ ਸਾਹਿਬ ਅੱਗੇ ਵੀ ਮੈਂ ਸਵੇਰ ਦਾ ਸਿਟੀ ਗਿਆ ਮੈਨੂੰ ਤਾਂ ਕੋਈ ਮਿਲਿਆ ਨਹੀਂ ਤੇ ਤੀਜੀ ਗੱਲ ਤੇ ਮੁੰਚੀ ਸਾਹਿਬ ਨੇ ਮੇਰੀ ਉਸ ਤੋਂ ਬਾਅਦ ਮੈਂ ਫਿਰ ਫੋਨ ਕੀਤਾ ਉਹਨਾਂ ਨੂੰ ਉਸ ਟਾਈਮ ਆਤ ਗਏ ਸੀ ਕੇਐਸਆਈ ਨਾਲ ਲੈ ਕੇ ਫੋਟੋ ਖਿੱਚ ਕੇ ਲੈ ਗਏ ਆ 12:10 ਤੇ ਮੈਂ ਉਹਨਾਂ ਨੂੰ ਦੱਸਤਾ 12:30 ਤੇ ਹੋਇਆ ਤੇ 12:10 ਤੇ ਆਹੀ ਉਹਨਾਂ ਨੂੰ ਪੁਲਿਸ ਨੂੰ ਦੱਸਤੀਆਂ ਫੋਟੋਆਂ ਵੀ ਦੇਤੀਆਂ ਮੁੰਡੇ ਵੀ ਮੈਂ ਦੱਸਤੇ ਵੀ ਆਹ ਮੁੰਡੇ ਜੇ ਆਹ ਵੇਖੋ ਮੇਰਾ ਮੋਟਰਸਾਈਕਲ ਲੈ ਕੇ ਜਾਣ ਦੇ ਮੇਲੀ ਭਗਤ ਹਾਂਜੀ ਦੇਖੋ ਪੁਛਤ ਬੋਲਦੇ ਚੰਦਾ ਜੂ ਗਏ ਵੇਖੋ ਜੀ ਆਹ ਟਾਈਮ ਸਪਲੈਂਡਰ ਦੇ ਸਪਲੈਂਡਰ ਚੋਰੀ ਹੋਣ ਦੇ ਆ ਦੱਸਣ ਦੇ ਵੀ ਆਪਣੇ ਬਹਿਲ ਸਾਹਿਬ ਦੀ ਕੋਠੀ ਆ ਗਏ ਸਾਡੇ ਬਰਮਨ ਪਿਆਰੇ ਲੀਡਰ ਉਹਨਾਂ ਦੇ ਸਾਹਮਣੇ ਵੀ ਉਹਨਾਂ ਦੇ ਘਰ ਲਾਗੋਂ ਵੀ ਚੋਰੀ ਹੋ ਗਿਆ ਜੀ ਤੇ ਹੁਣ ਮੇਰਾ ਵੀ ਅੱਜ ਵੀ ਅੱਜ ਉਹ ਵੀ ਦਾ ਉਹਦਾ ਚੋਰੀ ਹੋਇਆ ਅੱਜ ਮੇਰਾ ਵੀ ਚੋਰੀ ਹੋ ਗਿਆ ਜੀ ਤੇ ਮੈਨੂੰ ਇਹ ਨਹੀਂ ਸਮਝ ਲੱਗਣ ਦੀ ਵੀ ਇੰਨਾ ਸਪਲੈਂਡਰ ਚੋਰੀ ਹੋਣ ਡਿਆ ਮਾਤੜ ਬੰਦੇ ਸੁਸਾਈਡ ਕਰਨ ਫਿਰ ਦੂਜਾ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਨਾ ਟਰੇਸ ਹੋਣ ਪੁਲਿਸ ਭਾਣੀ ਕੰਬ ਕਰਨ ਦੀ ਨੀਂਦਰ ਸੁੱਤੀ ਹੋਈ ਜੀ ਮੈਂ ਤਾਂ ਸਿੱਧੀ ਗੱਲ ਕਰਾਂਗਾ ਜੀ ਦੇਖੋ ਜੀ ਇਹ ਚ ਕੋਈ ਸ਼ੱਕ ਨਹੀਂ ਮੈਂ ਸਮੂਹ ਸਮਾਜ ਦੀ ਜਥੇਬੰਦੀਆਂ ਨਾਲ ਜੁੜਿਆ ਕਾਮਰੜ ਬੰਦਾ ਵਾਂ ਔਰ ਦੂਜੀ ਗੱਲ ਮੈਂ ਦਲਤਰ ਜੱਥੇਬੰਦੀਆਂ ਦਾ ਗੁਰੂ ਰਵੀਦਾਸ ਸ਼ਰੀ ਸਭਾ ਦਾ ਪ੍ਰਧਾਨ ਜੇ ਮੇਰਾ ਹਫ਼ਤੇ ਤੱਕ ਮੋੜਸਲ ਨਾ ਹੋਇਆ ਤੇ ਮੈਂ ਪ੍ਰਸ਼ਾਸਨ ਦੇ ਨਾਲ ਇਟ ਲੈਟ ਘੜਕਾਵਾਂਗਾ